ਪੰਜਾਬ ਸਰਕਾਰ ਦੇ ਵਿੱਤੀ ਹਾਲਾਤ ਦਿਨ ਬ ਦਿਨ ਵਿਗੜਦੇ ਜਾ ਰਹੇ ਨੇ। ਜਿਹੜਾ ਕਰਜ਼ਾ ਲੈਣ ਦੀ ਜਿਹੜੀ ਹੱਦ ਆ, ਸਰਕਾਰ ਉਹਨੂੰ ਟੱਪ ਚੁੱਕੀ ਆ। ਹਾਲਾਂਕਿ ਪੰਜਾਬ ਸਰਕਾਰ ਨੇ ਬਹੁਤ ਹੀ ਮਹਿੰਗੇ ਵਿੱਤੀ ਸਲਾਹਕਾਰ ਰੱਖੇ ਸੀ, ਉਹਨਾਂ ਵੱਲੋਂ ਦਿੱਤੀਆਂ ਗਈਆਂ ਸਸਤੀਆਂ ਸਲਾਹਾਂ ਉਹ ਅਕਸਰ ਹੀ ਪਹਿਲੀਆਂ ਵੀ ਸਰਕਾਰਾਂ ਲੈਂਦੀਆਂ ਰਹੀਆਂ। ਹੁਣ ਵੀ ਇਸ ਨਵੀਂ ਸਰਕਾਰ ਨੇ ਮਹਿੰਗੇ ਤਨਖਾਹਾਂ ਤੇ ਸਲਾਹਕਾਰ ਰੱਖੇ ਨੇ, ਉਹਨਾਂ ਦੀਆਂ ਜਿਹੜੀਆਂ ਸਲਾਹਾਂ ਨਹੀਂ ਮੰਨੀਆਂ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਜਿਮਨੀ ਚੋਣਾਂ ਸੀ, ਹੁਣ ਨਗਰ ਨਿਗਮ ਚੋਣਾਂ ਵਾ, ਤੇ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਵੀ ਦਿੱਲੀ ਦੀਆਂ ਚੋਣਾਂ ਦੀ ਫਿਕਰ ਆ ਕਿ ਜੇ ਕਿਤੇ ਇੱਥੇ ਮਹਿੰਗੇ ਸਲਾਹਕਾਰਾਂ ਦੀਆਂ ਸਲਾਹਾਂ ਮੰਨ ਲਈਆਂ ਤਾਂ ਫਿਰ ਵਿਰੋਧੀਆਂ ਦੇ ਨਿਸ਼ਾਨੇ ਤੇ ਸਰਕਾਰ ਆ ਜਾਏਗੀ। ਪੂਰੀ ਖਬਰ ਆ, ਪੰਜਾਬ ਸਰਕਾਰ ਦੀ ਕਰਜ਼ਾ ਲੈਣ ਦੀ ਜਿਹੜੀ ਹੱਦ ਆ ਉਹ 86% ਖਤਮ ਹੋ ਚੁੱਕੀ ਹੈ, ਮਤਲਬ 86% ਤੋਂ ਜ਼ਿਆਦਾ ਕਰਜ਼ਾ ਲਿਆ ਚੁੱਕਾ। ਲੇਖਾ ਵਿਭਾਗ ਦੇ ਮੁਤਾਬਕ ਅਕਤੂਬਰ ਮਹੀਨੇ ਦੀ ਰਿਪੋਰਟ ਅਗਰ ਖੰਗਾਲੀ ਜਾਵੇ ਤਾਂ ਸਾਫ਼ ਆ ਕਿ ਸਰਕਾਰ ਚਾਲੂ ਵਿੱਤੀ ਵਰ੍ਹੇ ਦੇ ਦੌਰਾਨ 30,464 ਕਰੋੜ ਰੁਪਏ ਦੇ ਬਜਟ ਅਨੁਮਾਨ ਦੇ ਮੁਕਾਬਲੇ ਇਸ ਸਾਲ ਅਕਤੂਬਰ ਮਹੀਨੇ ਤੱਕ 26,222 ਕਰੋੜ ਰੁਪਏ ਉਧਾਰ ਲੈ ਚੁੱਕੀ ਹੈ। ਇਹ ਕੁੱਲ ਉਧਾਰੀ ਦਾ 86.07% ਬਣਦਾ। ਪਿਛਲੇ ਸਾਲ ਅਕਤੂਬਰ ਦੇ ਮਹੀਨੇ ਵਿੱਚ ਇਹ ਜਿਹੜਾ 86% ਜਿਵੇਂ ਹੁਣ ਆ, ਪਿਛਲੇ ਸਾਲ ਦੀ ਅਗਰ ਮੁਕਾਬਲੇ ਦੀ ਗੱਲ ਕੀਤੀ ਜਾਵੇ ਤਾਂ ਉਸ ਸਮੇਂ 56.99% ਸੀ, ਫੀਸਦੀ, 56.90% ਸੀ ਕਰੀਬ। ਲੇਕਿਨ ਇੱਕ ਤੋਂ ਬਾਅਦ ਸੂਬੇ ਅੰਦਰ ਚੋਣਾਂ ਆਉਂਦੀਆਂ ਰਹੀਆਂ, ਜਿਸ ਕਰਕੇ ਆਰਥਿਕ ਸਲਾਹਕਾਰ ਜੋ ਬਹੁਤ ਹੀ ਮਹਿੰਗੀਆਂ ਤਨਖਾਹਾਂ ਤੇ ਰੱਖੇ ਗਏ ਸੀ, ਉਹਨਾਂ ਵੱਲੋਂ ਦਿੱਤੇ ਗਏ ਸੁਝਾਅ ਤੇ ਵੀ ਸਰਕਾਰ ਕੋਈ ਕੰਮ ਨਹੀਂ ਕਰ ਪਾਈ, ਕਿਉਂਕਿ ਪਹਿਲਾਂ ਪੰਚਾਇਤੀ ਚੋਣਾਂ, ਫਿਰ ਵਿਧਾਨ ਸਭਾ ਦੀਆਂ 4 ਜਿਮਨੀ ਚੋਣਾਂ ਤੇ ਹੁਣ 5 ਨਗਰ ਨਿਗਮ ਤੇ 48 ਨਗਰ ਪਾਲਿਕਾਵਾਂ ਦੀਆਂ ਚੋਣਾਂ ਵਾ। ਇਸ ਕਰਕੇ ਸਰਕਾਰ ਜਿਹੜੇ ਸਲਾਹਕਾਰ ਨੇ ਉਹਨਾਂ ਵੱਲੋਂ ਦਿੱਤੀਆਂ ਸਲਾਹਾਂ ਤੇ ਕੰਮ ਨਾ ਕਰਨਾ ਸਿਆਸੀ ਰਾਜਨੀਤਿਕ ਮਜਬੂਰੀ ਬਣ ਗਈ ਆ। ਹੁਣ ਸਭ ਤੋਂ ਵੱਡੀ ਗੱਲ ਕਿ ਹੁਣ ਨਗਰ ਨਿਗਮ ਚੋਣਾਂ ਆ ਗਈਆਂ ਤੇ ਇਸ ਕਰਕੇ ਇਹ ਵੀ ਮੰਨਿਆ ਜਾ ਰਿਹਾ ਕਿ ਜਿਹੜੇ ਸਲਾਹਕਾਰ ਨੇ ਕਿਹਾ ਸੀ ਕਿ ਜਿਹੜੇ ਵਾਧੂ ਆਰਥਿਕ ਜਿਹੜੇ ਸਾਧਨ ਨੇ ਜੁਟਾਏ ਜਾਣ, ਉਹ ਵੀ ਸਰਕਾਰ ਨਹੀਂ, ਸਿਆਸੀ ਮਜਬੂਰੀਆਂ ਕਰਕੇ ਉਸ ਤੇ ਕੰਮ ਹੋ ਰਿਹਾ। ਦੂਜਾ, ਪੰਜਾਬ ਦੇ ਨਾਲ ਨਾਲ ਦਿੱਲੀ ਦੀਆਂ ਵੀ ਵਿਧਾਨ ਸਭਾ ਚੋਣਾਂ ਨੇ, ਉੱਥੇ aam aadmi party ਦੀ ਸਰਕਾਰ ਹੈ, ਚੋਣਾਂ ਫਰਵਰੀ 2025 ਚ ਆ। ਇਸ ਕਰਕੇ ਮੰਨਿਆ ਜਾ ਰਿਹਾ ਕਿ ਪੰਜਾਬ ਸਰਕਾਰ ਅਜਿਹਾ ਕੋਈ ਫੈਸਲਾ ਨਹੀਂ ਲਏਗੀ ਜਿਸ ਕਰਕੇ ਅਰਵਿੰਦ ਕੇਜਰੀਵਾਲ ਨੂੰ ਵਿਰੋਧੀਆਂ ਦੇ ਜਵਾਬ ਦੇਣੇ ਪੈਣੇ ਜਾਂ ਵਿਰੋਧੀਆਂ ਦੇ ਨਿਸ਼ਾਨੇ ਤੇ ਪੰਜਾਬ ਸਰਕਾਰ ਜਾਂ ਦਿੱਲੀ ਸਰਕਾਰ ਆ ਜਾਵੇ, ਜਿਸ ਕਰਕੇ ਹੁਣ ਪੰਜਾਬ ਸਰਕਾਰ ਅਜਿਹਾ ਕੋਈ ਵੀ ਕੰਮ ਨਹੀਂ ਕਰਨਾ ਚਾਹੁੰਦੀ। ਪੰਜਾਬ ਸਰਕਾਰ ਦੇ ਇੱਕ ਬਹੁਤ ਹੀ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਸਾਡੇ ਕੋਲ, ਸੂਬਾ ਸਰਕਾਰ ਕੋਲ ਮਤਲਬ ਨਕਦੀ ਦੀ ਕੋਈ ਕਮੀ ਨਹੀਂ ਹੈ, ਪਰ ਖਜ਼ਾਨੇ ਵਿੱਚ, ਉਹਨਾਂ ਕਿਹਾ ਕਿ ਨਕਦੀ ਦੀ ਕੋਈ ਕਮੀ ਹੋ ਸਕਦੀ ਆ, ਪਰ ਖਜ਼ਾਨੇ ਵਿੱਚ ਕੋਈ ਵੀ ਜਿਹੜਾ ਬਿੱਲ ਆ ਉਹ ਪੈਂਡਿੰਗ ਨਹੀਂ ਆ। biji subsidy ਫਿਲਹਾਲ ਸਮੇਂ ਤੇ ਦਿੱਤੀ ਜਾ ਰਹੀ ਹੈ। ਸਿਰਫ 5-700 ਕਰੋੜ ਰੁਪਏ ਜਿਹੜੀ ਆ ਉਹੀ ਘੱਟ ਦਿੱਤੇ ਗਏ ਨੇ। ਬਿਜਲੀ ਸਬਸਿਡੀ ਸਰਕਾਰ ਲਈ ਸਭ ਤੋਂ ਵੱਡੀ ਦਿੱਕਤ ਆ, ਲੇਕਿਨ aam aadmi party ਲਈ ਸਭ ਤੋਂ ਵੱਡਾ ਇੱਕ ਫਲੈਗਸ਼ਿਪ ਪ੍ਰੋਗਰਾਮ ਵੀ ਆ। ਹਰ ਸੂਬੇ ਵਿੱਚ ਸਰਕਾਰ 300 ਯੂਨਿਟ ਜਿਹੜੀ ਆ ਫ੍ਰੀ ਬਿਜਲੀ ਜਿਹੜੀ ਆ ਉਹ ਚੋਣ ਪ੍ਰਚਾਰ ਵਿੱਚ ਘੋਸ਼ਣਾ ਕਰ ਚੁੱਕੀ ਹੈ। ਉਸੇ ਤਰਕਸੰਗਤ ਦੇ ਆਰਥਿਕ ਮਾਹਿਰਾਂ ਨੇ ਸੁਝਾਅ ਵੀ ਦਿੱਤੇ ਸੀ, ਪਰ ਉਹ ਸਰਕਾਰ ਲਾਗੂ ਨਹੀਂ ਕਰ ਪਾ ਰਹੀ ਹੈ। ਬਿਜਲੀ ਸਬਸਿਡੀ ਦਾ ਬਿੱਲ ਕਰੀਬ 20,000 ਕਰੋੜ ਤੋਂ ਉੱਪਰ ਟੱਪ ਚੁੱਕਾ ਹੈ। ਮਜ਼ੇ ਵਾਲੀ ਗੱਲ ਹੈ ਕਿ aam aadmi party ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਪਿਛਲੇ ਮਹੀਨੇ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਦੇ ਪ੍ਰਮੁੱਖ ਸਕੱਤਰਾਂ ਦੇ ਨਾਲ ਇੱਕ ਮੀਟਿੰਗ ਵੀ ਦਿੱਲੀ ਵਿੱਚ ਬੁਲਾਈ ਸੀ, ਜਿਸ ਵਿੱਚ ਉਹਨਾਂ ਨੇ ਸੁਝਾਅ ਦਿੱਤਾ ਸੀ ਕਿ ਆਮਦਨੀ ਜਟਾਉਣ ਦੇ ਉੱਪਰ ਵਿਭਾਗ ਦੇ ਕੰਮ ਕਰਨ। ਔਰ ਉਹਨਾਂ ਨੇ ਮੀਟਿੰਗ ਦੇ ਵਿੱਚ ਇਹ ਵੀ ਕਿਹਾ ਕਿ ਬਿਜਲੀ ਦਰ ਤੇ ਇਲੈਕਟ੍ਰੀਸਿਟੀ ਡਿਊਟੀ ਵੀ ਵਧਾਉਣ ਤੇ ਵਿਚਾਰ ਕੀਤਾ ਗਿਆ ਸੀ। ਇੱਕ ਅਧਿਕਾਰੀ ਨੇ ਦੱਸਿਆ ਕਿ ਅਗਰ ਬਿਜਲੀ ਤੇ ਇਲੈਕਟ੍ਰੀਸਿਟੀ ਡਿਊਟੀ ਵੱਧ ਜਾਂਦੀ ਹੈ ਤਾਂ ਸੂਬਾ ਸਰਕਾਰ ਨੂੰ ਸਾਲਾਨਾ 800 ਤੋਂ 900 ਕਰੋੜ ਰੁਪਏ ਦਾ ਵਾਧੂ ਮਾਲੀਆ ਹੋ ਸਕਦਾ ਹੈ। ਇਸੇ ਤਰ੍ਹਾਂ ਸਟੈਂਪ ਅਤੇ ਰਜਿਸਟ੍ਰੇਸ਼ਨ ਤੋਂ ਵੀ ਸਰਕਾਰ ਨੂੰ 3145 ਕਰੋੜ ਰੁਪਏ ਵਾਧੂ ਮਾਲੀਆ ਇਕੱਠਾ ਕਰਨ ਵਿੱਚ ਸਫਲ ਰਹੀ ਹੈ, ਜੋ ਕਿ ਕੁੱਲ ਸਾਲਾਨਾ ਅਨੁਮਾਨ ਦੇ 5750 ਕਰੋੜ ਰੁਪਏ ਦਾ 54% ਬਣਦਾ। ਦੈਨਿਕ ਜਾਗਰਣ ਦੇ ਬਿਊਰੋ ਚੀਫ ਇੰਦਰਪ੍ਰੀਤ ਸਿੰਘ ਹੋਣਾਂ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ, ਉਹਦੇ 'ਚ ਇਹ ਕਿਹਾ ਗਿਆ ਕਿ ਇੱਕ ਤੋਂ ਬਾਅਦ ਇੱਕ ਸੂਬੇ ਵਿੱਚ ਚੋਣਾਂ ਹੋ ਰਹੀਆਂ ਨੇ, ਜਿਸ ਕਰਕੇ ਆਰਥਿਕ ਸਲਾਹਕਾਰਾਂ ਦੀ ਜਿਹੜੀ ਆ ਉਹ ਸਲਾਹ ਜਿਹੜੀ ਆ ਉਹ ਫਿਲਹਾਲ ਨਹੀਂ ਮੰਨੀ ਗਈ। ਸਰਕਾਰ ਇਸ ਸਾਲ ਅਕਤੂਬਰ ਮਹੀਨੇ 'ਚ 26,222 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਵਾ ਉਹ ਲੈ ਚੁੱਕੀ ਹੈਗੀ ਆ ਉਧਾਰਾ, ਜਿਸ ਕਰਕੇ ਕਰਜ਼ਾ ਲੈਣ ਦੀ ਜਿਹੜੀ ਹੱਦ ਆ ਉਹ ਸਰਕਾਰ ਟੱਪ ਚੁੱਕੀ ਆ। ਹੁਣ ਸਭ ਤੋਂ ਵੱਡੀ ਗੱਲ ਇਹ ਵੀ ਹੈ, ਜ਼ਿਕਰ ਕੀਤਾ ਗਿਆ ਕਿ ਕੈਗ ਦੀ ਅਕਤੂਬਰ ਮਹੀਨੇ ਦੀ ਰਿਪੋਰਟ ਅਨੁਸਾਰ ਅਗਰ ਆਮਦਨੀ ਦੀ ਕਲੈਕਸ਼ਨ ਦੇਖੀ ਜਾਵੇ ਤਾਂ ਇਹ ਕੋਈ ਜ਼ਿਆਦਾ ਉਤਸ਼ਾਹ ਨਹੀਂ ਹੈ ਸਰਕਾਰ ਵਾਸਤੇ। ਵਿੱਤੀ ਵਰ੍ਹੇ ਚੋਂ 7 ਮਹੀਨੇ ਜਿਹੜੇ ਨੇ ਉਹ ਨਿਕਲ ਚੁੱਕੇ ਨੇ, ਇਸ ਦੇ ਬਾਵਜੂਦ ਹੁਣ ਤੱਕ ਬਜਟ ਅਨੁਮਾਨਾਂ ਦਾ 50% ਟਾਰਗੇਟ ਹੀ ਪੂਰਾ ਵੀ ਨਹੀਂ ਹੋਇਆ। 7 ਮਹੀਨੇ ਵਿੱਚ ਸਰਕਾਰ ਦੀ ਸਾਰੇ ਸਰੋਤਾਂ ਵਿੱਚ ਟੈਕਸ ਦੀ ਕਲੈਕਸ਼ਨ ਕੇਵਲ 48.96, ਕਰੀਬ ਕਰੀਬ 49% ਹੈ, ਜੋ ਕਿ ਪਿਛਲੇ ਸਾਲ ਇਸੇ ਸਮੇਂ ਦੇ ਦੌਰਾਨ ਕਰੀਬ 50% ਸੀ। ਸਭ ਤੋਂ ਵੱਡੀ ਆਮਦਨੀ ਦੇ ਸਰੋਤ ਆ ਉਹ gst collection ਆ। GST collection 'ਚ ਹੁਣ ਤੱਕ 12,850 ਕਰੋੜ ਰੁਪਏ ਰਹੀ ਹੈ, ਜਦ ਕਿ ਸਾਲਾਨਾ ਜਿਹੜਾ ਸਰਕਾਰ ਨੇ ਟੀਚਾ ਸੀ ਉਹ 25,000 ਕਰੋੜ ਰੁਪਏ ਦਾ ਰੱਖਿਆ ਸੀ। ਇਹ 7 ਮਹੀਨਿਆਂ ਵਿੱਚ ਬਜਟ ਅਨੁਮਾਨਾਂ ਦਾ ਕਰੀਬ 50% ਹੈ। ਪਿਛਲੇ ਸਾਲ ਵਿੱਤੀ ਵਰ੍ਹੇ ਦੀ ਇਸੇ ਸਮੇਂ ਇਹ 53.84% ਸੀ, ਲੇਕਿਨ ਫਿਲਹਾਲ ਸਰਕਾਰ ਦੀ ਆਰਥਿਕ ਸਥਿਤੀ ਕਾਫੀ ਮਾੜੀ ਦੱਸੀ ਜਾ ਰਹੀ ਹੈ। ਇਸ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।